ਵਿਖੇ ਤੁਹਾਡੇ ਵਾਸਤੇ ਬਹੁਤ ਵਧੀਆ ਘਰ ਲੈ ਕੇ ਆਇਆ। ਬਾਹਰਲੇ ਪਾਸੇ ਲੋਕੇਸ਼ਨ ਤੁਸੀਂ ਦੇਖ ਰਹੇ ਹੋ। ਐਂਟਰੈਂਸ ਦੇ ਨਾਲ ਦੇ ਨਾਲ ਇੱਧਰਲੇ ਪਾਸੇ ਗੱਡੀ ਗੁੱਡੀ ਖੜਾ ਸਕਦੇ ਹੋ, ਵਾਸ਼ਰੂਮ ਬਣੇ ਹੋਏ ਆ। ਵਧੀਆ ਬਜਟ ਦੇ ਵਿੱਚ ਘਰ ਹੈ ਇਹ, ਕੋਈ ਮਹਿੰਗਾ ਨਹੀਂ ਪਊਗਾ ਤੁਹਾਨੂੰ, ਬਹੁਤ ਵਧੀਆ ਬਜਟ ਦੇ ਵਿੱਚ ਹੈ। ਨਾਲ ਇਹ ਡਰਾਇੰਗ ਰੂਮ ਆ ਗਿਆ ਜੀ ਖੱਬੇ ਹੱਥ ਨੂੰ, ਬੈੱਡਰੂਮ ਆ ਗਿਆ ਜੀ ਨਾਲ ਇੱਕ। ਬੈੱਡਰੂਮ ਦਿਖਾ ਦਿਓ ਅੰਦਰੋਂ। ਬੈੱਡਰੂਮ ਆ ਗਿਆ ਜੀ, ਪੌੜੀ ਉੱਪਰ ਵਧੀਆ ਚੜ੍ਹਦੀ ਆ। ਅੰਦਰ ਇੱਧਰਲੇ ਪਾਸੇ ਚਾਹੇ ਤੁਸੀਂ ਇਹਨੂੰ ਬੈੱਡਰੂਮ ਦੇ ਤੌਰ ਤੇ ਵਰਤ ਲਓ, ਚਾਹੇ ਤੁਸੀਂ ਇਹਨੂੰ ਸਟੋਰ ਬਣਾ ਲਓ ਵੱਡਾ, ਠੀਕ ਹੈ ਜੀ। ਤੇ ਨਾਲ ਬੈੱਡਰੂਮ ਆ ਗਿਆ ਜੀ ਇੱਕ ਹੋਰ, ਠੀਕ ਹੈ ਜੀ। ਉਹ ਸਟੋਰ ਬਣਾ ਲਓ ਤੁਸੀਂ ਚਾਹੇ, ਦੋਨਾਂ ਜਿਵੇਂ ਤੁਹਾਨੂੰ ਠੀਕ ਲੱਗਦਾ। ਤੇ ਨਾਲ ਆ ਗਿਆ ਇਹ ਵਾਸ਼ਰੂਮ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਅੱਗੇ ਆਪਾਂ ਚੱਲਦੇ ਹਾਂ। ਤੇ ਨਾਲ ਇਹ ਕਿਚਨ ਹੈ, ਇਹ ਕਿਚਨ ਹੈ ਤੇ ਬੜੀ ਵਧੀਆ ਬਜਟ ਦੇ ਵਿੱਚ ਹੈ, ਸਸਤਾ ਘਰ ਹੈ, ਮੌੜ ਰੋਡ ਤੇ ਹੈ, ਨੇੜੇ ਹੈ। ਜੇਕਰ ਤੁਸੀਂ ਇਹ ਘਰ ਖਰੀਦਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਸਾਡੇ ਨਾਲ ਤੁਸੀਂ ਕਾਲ ਕਰ ਲਓ, WhatsApp ਕਰ ਲਓ। ਬਹੁਤ ਵਧੀਆ ਬਜਟ ਦੇ ਵਿੱਚ ਤੁਹਾਨੂੰ ਇਹ ਘਰ ਮਿਲੂਗਾ।